ਜਿਹਦੇ ਸਿਰ ਵਿੱਚ ਗੋਲੀਆਂ ਮਾਰ ਕੇ ਉਸਦਾ ਕਤਲ ਕਰ ਦਿੱਤਾ ਹੈ ਜੀ ਹਾਂ ਇੱਕ ਖੌਫਨਾਕ ਵਾਰਦਾਤ ਹੋਈ ਹੈ ਜਿੱਥੇ ਕਿ 90 ਕਿੱਲਾਂ ਦੇ ਮਾਲਕ ਤਾਇਆ ਵੱਲੋਂ ਆਪਣੇ ਹੀ ਭਤੀਜੇ ਦਾ ਕਤਲ ਕਰ ਦਿੱਤਾ ਗਿਆ ਮੋਗਾ ਦੇ ਪਿੰਡ ਮਾਛੀਕੇ ਵਿੱਚ ਇਹ ਪੂਰੀ ਵਾਰਦਾਤ ਹੋਈ ਹੈ ਜਿੱਥੇ ਜ਼ਮੀਨੀ ਝਗੜੇ ਨੂੰ ਲੈ ਕੇ ਇੱਕ ਤਾਇਏ ਨੇ ਆਪਣੇ ਹੀ ਭਤੀਜੇ ਦੇ ਸਿਰ ਵਿੱਚ ਗੋਲੀ ਮਾਰ ਕੇ ਉਸ ਦੀ ਹਤਿਆ ਕਰ ਦਿੱਤੀ ਹੈ ਮਾਮਲੇ ਨੇ ਪਿੰਡ ਵਿੱਚ ਤੈਸ਼ ਦਾ ਮਾਹੌਲ ਪੈਦਾ ਕਰ ਦਿੱ ਅੱਜ ਫਾਨ ਨਵਦੀਪ ਸਿੰਘ ਦਾ ਆਪਣੇ ਤਾਏ ਬਹਾਦਰ ਸਿੰਘ ਨਾਲ ਜ਼ਮੀਨ ਨੂੰ ਲੈ ਕੇ ਕਾਫੀ ਸਮੇਂ ਤੋਂ ਤਕਰਾਰ ਚੱਲ ਰਿਹਾ ਸੀ ਜਿਸ ਤੋਂ ਬਾਅਦ ਸ਼ਨੀਵਾਰ ਸਵੇਰੇ ਦੋਵੇਂ ਜਦੋਂ ਖੇਤਾਂ ਵਿੱਚ ਗਏ ਤਾਂ ਇਹ ਝਗੜਾ ਵਾਧਾ ਵਾਧਾ ਹੱਥੋ ਪਾਈ ਤੱਕ ਪਹੁੰਚਿਆ ਅਤੇ ਇੱਕ ਗੁੱਸੇ ਵਿੱਚ ਆਏ ਤਾਏ ਨੇ ਆਪਣੇ ਹੀ ਭਤੀਜੇ ਦੇ ਸਿਰ ਵਿੱਚ ਗੋਲੀਆਂ ਮਾਰ ਦਿੱਤੀਆਂ ਜੀ ਕੀ ਨਾਮ ਹੈ ਤੁਹਾਡਾ ਅਮਨਜਿੰਦਰ ਸਿੰਘ ਆ ਜੀ ਜਿਹੜਾ ਮ੍ਰਿਤਕ ਹੈ ਤੁਹਾਡਾ ਕੀ ਲੱਗਦਾ ਜੀ ਮੇਰੇ ਸਾਲਾ ਜੀ ਕੀ ਘਟਨਾ ਕਿਵੇਂ ਵਾਪਰੀ ਕੀ ਕਾਰਨ ਬਣਿਆ ਇਹਨਾਂ ਦਾ ਨੇ ਜੀ ਜੋ ਨਵਦੀਬ ਦੇ ਫਾਦਰ ਜੀ ਹੁੰਦੇ ਸੀ ਕਿ ਉਦੋਂ ਤੋਂ ਲੈ ਕੇ ਇਹਨਾਂ ਦਾ ਭਰਾਵਾਂ ਦਾ ਆਪਸ ਵਿੱਚ ਇਹਨਾਂ ਦੇ ਤਾਏ ਦਾ ਤੇ ਇਹਦੇ ਫਾਦਰ ਦਾ ਕੋਈ ਜ਼ਮੀਨ ਦਾ ਵੰਡ ਵੰਡਈਏ ਦਾ ਰੌਲਾ ਸੀ ਤੇ ਇਹ 2006 ਤੋਂ ਇਹਨਾਂ ਦੀਆਂ ਲਿਖਤਾਂ ਲਖਤਾਂ ਵੀ ਹੋਈਆਂ ਨੇ ਤੇ ਪਰ ਉਹ ਕਿਸੇ ਕੋਈ ਗੱਲ ਸਿਰੇ ਨਹੀਂ ਚੜੀ ਗਈ ਮੈਂ ਵੀ ਇਹਨਾਂ ਦੇ ਰੌਲੇ ਦੇ ਵਿੱਚ ਇਹਨਾਂ ਦੇ ਫਾਦਰ ਸਾਹਿਬ ਤੋਂ ਬਾਤ ਕਈ ਵਾਰ ਆਇਆ ਅੱਜ ਵੀ ਅਸੀਂ ਇਕੱਠੇ ਹੋਣਾ ਸੀਗਾ ਇੱਥੇ ਤੇ ਪਰ ਕਾਰਨ ਇਹ ਸੀਗਾ ਕਿ ਬਾਦਰ ਸਿੰਘ ਨਹੀਂ ਸੀ ਕਿਸੇ ਗੱਲ ਤੇ ਖੜਦਾ ਉਹ ਹਮੇਸ਼ਾ ਇਹਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰਦਾ ਸੀਗਾ ਉਸੇ ਰੰ ਕਸਾਕਸੀ ਦੇ ਵਿੱਚ ਜੀ ਅੱਜ ਨਗਦੀਪ ਦੀ ਡੈਥ ਹੋ ਗਈ ਜਿਹੜਾ ਬਹਾਦਰ ਸਿੰਘ ਉਹ ਫੌਰਨ ਤੋਂ ਆਇਆ ਉਹ ਯੂ ਐਸ اے ਬੰ ਆ ਹੈਗੇ ਸਿਟੀਜਨ ਤੇ ਕਿੰਨੀ ਕ ਜਮੀਨ ਦਾ ਰੌਲਾ ਸੀ ਇਹਨਾਂ ਦਾ ਇਹਨਾਂ ਦੀ ਜਿਹੜੀ ਘਰ ਦੀ ਜਮੀਨ ਸੀ ਕਿੰਨਾ ਦੀ ਮਾਲਕੀ ਇਹ ਤਿੰਨ ਚਾਰ ਜਗ੍ਹਾ ਤੇ ਇਹਨਾਂ ਦੀ ਮਾਲਕੀ ਹੈਗੀ ਅੱਡੋ ਅੱਡੀ ਉਹ ਸਾਰੀ ਜਮੀਨ ਸਾਰੀ ਮਸ਼ਤਰਕੇ ਚ ਸੀ ਇਹਨਾਂ ਦੀ ਉਹਦੀ ਵੰਡ ਨੂੰ ਲੈ ਕੇ ਰੌਲਾ ਸੀਗਾ ਤੇ ਨਵਦੀਪ ਅੱਜ ਖੇਤ ਆਇਆ ਸੀ ਇੱਥੇ ਜਦੋਂ ਇੱਕ ਘਟਨਾ ਵਾਪਰੀ ਇਹ ਜੀ ਆ ਖਾਲ ਪਾਇਆ ਸੀਗਾ ਕੱਲ ਇਹਦੀ ਨਵਦੀਪ ਦੀ ਪਹਿਲੀ ਠੇਕੇ ਤੇ ਦਿੱਤੀ ਹੋਈ ਆ ਕਿ ਕਿਸੇ ਨੂੰ ਓਕੇ ਤੇ ਉਹਨੇ ਆਲੂਆਂ ਨੂੰ ਪਾਣੀ ਲਾਉਣਾ ਸੀ ਕੱਲ ਖਾਲ ਪਾਇਆ ਸੀ ਤੇ ਭਦਰ ਸਿੰਘ ਆ ਜਾਣ ਕੇ ਖਾਲ ਢਾਉਣ ਲੱਗ ਗਿਆ ਤੇ ਨਵਦੀਪ ਪਿੱਛੇ ਆਇਆ ਸੀ ਇਹਦੇ ਓਕੇ ਵੀ ਤੂੰ ਖਾਲ ਨਾ ਟਾ ਆ ਵੀ ਅੱਜ ਕੱਟ ਰੱਖਿਆ ਹੋਇਆ ਤੇ ਅੱਜ ਆਪਣਾ ਫੈਸਲਾ ਕੋਈ ਹੋ ਜੂਗਾ ਜਿਵੇਂ ਵੀ ਹੋਊਗਾ ਉਹਨੇ ਕਰ ਲਾਂਗੇ ਓਕੇ ਉਹ ਇੰਨੇ ਦੱਸਣ ਦੇ ਮਤਲਬ ਕੋ ਪਤਾ ਲੱਗਦਾ ਕਿ ਮੈਂ ਤਾਂ ਆਪਣੇ ਪਿੰਡ ਸੀਗਾ ਉਸ ਤੋਂ ਬਾਅਦ ਉਹਨਾਂ ਫਰਵਾਲਾ ਕੱਢੇ ਸਾਬ੍ਹ ਇਹਨੂੰ ਸ਼ੂਟ ਕਰ ਦਿੱਤਾ। ਉਹ ਕਿੱਥੇ ਹੁਣ ਭਦਰ ਸਿੰਘ ਫੜਿਆ ਗਿਆ ਕਿ ਫਰਾਰ ਹੈ। ਹਾਂਜੀ ਉਹਨਾਂ ਦੀ ਰੈਸਟ ਪੈ ਗਈ ਹੈ ਘਰੋਂ ਕਈ ਐਰੈਸਟ ਉਹਨਾਂ ਦੀ। ਓਕੇ ਹੁਣ ਉਹ ਲੈ ਗਏ ਆ। ਨਵਦੀਪ ਦੇ ਕਿੰਨੇ ਬੱਚੇ ਸੀਗੇ? ਨਵਦੀਪ ਦੇ ਦੋ ਬੱਚੇ ਆ ਜੀ ਇੱਕ ਮੇਟੀ ਇੱਕ ਬੇਟਾ। ਕਿੱਡੇ ਘੰਟੇ ਦੇ? ਬੇਟੀ ਤਾਂ ਕੋਈ 6-7 ਸਾਲ ਦੀ ਹੈ, ਬੇਟਾ 5 ਸਾਲ ਦਾ ਜੀ। ਤੇ ਖੇਤੀ ਤੋਂ ਬਣਾ ਹੋਰ ਵੀ ਕੋਈ ਕਾਰੋਬਾਰ ਸੀ ਇਹਨਾਂ ਦਾ? ਆਰਥ ਸੀ ਕੀ ਜੀ ਨਵਦੀਪ ਸਿੰਘ ਦੀ। ਓਕੇ ਹਾਂਜੀ। ਕੀ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ? ਸ਼ਾਸਨ ਤੋਂ ਤਾਂ ਮੰਗ ਇਹੀ ਹੈ ਜੀ ਵੀ ਹੁਣ ਨਜਾਇਜ਼ ਕਤਲ ਕੀਤਾ ਬੰਦੇ ਨੇ ਪੰਚਾਇਤ ਦੇ ਵਿੱਚ ਬੈਠ ਕੇ ਗੱਲਬਾਤ ਕਰਤਾ ਤੇ ਪਰ ਉਹ ਵੀ ਬੇਨਤੀ ਪ੍ਰਸ਼ਾਸਨ ਨੂੰ ਤਾਂ ਸਾਡੀ ਇਹੀ ਹੈ ਵੀ ਉਹ ਤਾਂ ਕੋਈ ਸ਼ਰਤਾਰਾ ਨਾ ਹੋਵੇ ਇਸੇ ਪਾਸੇ ਜੋ ਬਣਦੀ ਸਜ਼ਾ ਉਹਨੂੰ ਦਿੱਤੀ ਜਾਵੇ ਪੁਲਿਸ ਮੁਤਾਬਕ ਗੁੱਸੇ ਦੀ ਹੱਦ ਤੋਂ ਪਾਰ ਹੋ ਕੇ ਬਹਾਦਰ ਸਿੰਘ ਨੇ ਆਪਣੀ ਰਿਵਾਲਵਰ ਨਾਲ ਨਵਦੀਪ ਸਿੰਘ ਨੂੰ ਦੋ ਗੋਲੀਆਂ ਮਾਰੀਆਂ ਗੋਲੀਆਂ ਮਾਰਨ ਤੋਂ ਬਾਅਦ ਬਹਾਦਰ ਸਿੰਘ ਨੇ ਆਪਣੀ ਕਾਰ ਨੂੰ ਨਵਦੀਪ ਸਿੰਘ ਦੇ ਉੱਪਰ ਛਿੜਾ ਦਿੱਤਾ ਅਤੇ ਫਿਰ ਕਾਰ ਨੂੰ ਵਾਪਸ ਚਲਾ ਗਿਆ ਨਵਦੀਪ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ ਤੁਸਾਂ ਜੋ ਅੱਜ ਇੱਥੇ ਫਰਦਤ ਹੋਈ ਹੈ ਘਟਨਾ ਵਾਪਰੀ ਹੈ ਕੀ ਕਾਰਨ ਸੀ ਇਹ ਇਹ ਜੀ ਸਾਨੂੰ ਇਤਲਾ ਮਿਲੀ ਸੀ ਕਿ ਕਿ ਇੱਥੇ ਖੇਤਾਂ ਦੇ ਵਿੱਚ ਦੋ ਜਣੇ ਝਗੜੇ ਹੋ ਗਿਆ ਤੇ ਫੈਰ ਮਾਰ ਕੇ ਇੱਕ ਵਿਅਕਤੀ ਦੀ ਮੌਤ ਹੋ ਗਈ ਤੇ ਅਸੀਂ ਮੌਕੇ ਤੇ ਆਏ ਮੈਂ ਔਰ ਮੇਰੇ ਨਾਲ ਚੌਕੀ ਇਨਚਾਰਜ ਬਲਾਸਪੁਰ ਸਰਦਾਰ ਜਸਵੰਤ ਸਿੰਘ ਸਰਾ ਅਸੀਂ ਮੌਕੇ ਤੇ ਆਇਆ ਤੇ ਇੱਥੇ ਪਤਾ ਲੱਗਾ ਕਿ ਬਹਾਦਰ ਸਿੰਘ ਪੁੱਤਰ ਪਾਲਾ ਸਿੰਘ ਅਤੇ ਇਹਦਾ ਭਤੀਜਾ ਨਵਦੀਪ ਸਿੰਘ ਪੁੱਤਰ ਬਲਵਿੰਦਰ ਸਿੰਘ ਹੈ ਇਹ ਮਾਸੀ ਦੇ ਰਹਿਣ ਵਾਲੇ ਨੇ ਇਹਨਾਂ ਦਾ ਕੋਈ ਜ਼ਮੀਨ ਦਾ ਕੋਈ ਪਹਿਲਾਂ ਦਾ ਝਗੜਾ ਚੱਲਦਾ ਕੋਈ ਦਾਵੇ داری ਵੀ ਕੋਈ ਕਹਿੰਦਾ ਮੇਰੀ ਵੱਧ ਦੇ ਘਾਟ ਹੈ ਔਰ ਇਹਨਾਂ ਦਾ ਇਹ ਸੀਗਾ ਰੱਖਿਆ ਸੀਗਾ ਕਿ ਪੰਚਾਇਤੀ ਤੌਰ ਤੇ ਇਹਨਾਂ ਨੇ ਇਸ ਗੱਲਬਾਤ ਕਰਨੀ ਸੀ ਇਹ ਜਾਣਕਾਰੀ ਮੁੱਢਲੀ ਮਿਲੀ ਹੈ ਕਿ ਬਹਾਦਰ ਸਿੰਘ ਆ ਕੇ ਖੇਤ ਦੇ ਵਿੱਚ ਇੱਕ ਖਾਲ ਪਾਇਆ ਸੀ ਉਹ ਵੱਟ ਦੀ ਢਾਉਣ ਲੱਗ ਪਿਆ ਤੇ ਉੱਥੇ ਨਵਦੀਪ ਸਿੰਘ ਵੀ ਆ ਗਿਆ ਉਹਨੇ ਆਖਿਆ ਵੀ ਆਪਾਂ ਬੈਠ ਕੇ ਗੱਲਬਾਤ ਕਰਦੇ ਹਾਂ ਪੰਚਾਇਤੀ ਤੌਰ ਤੇ ਸਿਰੇ ਲਾਉਨੇ ਆ ਹਾਲੇ ਤੁਸੀਂ ਨਾਟੋ ਇਹਦੀ ਗੱਲ ਨੂੰ ਲੈ ਕੇ ਦੋਹਾਂ ਤਰਾਂ ਦੇ ਵਿੱਚ ਕੋਈ ਗਰਮਾ ਗਰਮੀ ਹੋ ਗਈ ਤਲਕ ਤਲਕ ਕਲਾਮੀ ਹੋ ਗਈ ਹੈ ਤੇ ਬਹਾਦਰ ਸਿੰਘ ਨੇ ਦੇ ਕੋਲ ਰਵਲਵਰ ਸੀ ਲਾਇਸੈਂਸ ਸੀ ਉਹਨੇ ਉਹਦੇ ਸਿਰ ਦੇ ਵਿੱਚ ਫਾਇਰ ਮਾਰਿਆ ਤੇ ਉਹਦੀ ਮੌਤ ਹੋ ਗਈ ਮੌਕੇ ਤੇ ਅਸੀਂ ਮੁੱਢਲੀ ਜਾਣਕਾਰੀ ਉਹਨਾਂ ਦੇ ਪਰਿਵਾਰਕ ਮੈਂਬਰਾਂ ਵਾਰਸਾਂ ਨਾਲ ਗੱਲਬਾਤ ਕਰਦੇ ਹੁਣ ਡੈੱਡ ਬੋਡੀ ਹੈ ਜਿਹੜੀ ਇਹਨੂੰ ਪੋਸਟਮਾਰਟਮ ਵਾਸਤੇ ਭੇਜਾਂਗੇ ਔਰ ਵਾਰਸ ਜੋ ਸਾਨੂੰ ਬਿਆਨ ਦੇਣਗੇ ਉਹਦੇ ਅਕੋਰਡਿੰਗ ਟੂ ਰੂਲ ਜੋ ਬਣਦੀਆਂ ਧਰਾਵਾਂ ਤਹਿਤ ਮੁਕੱਦਮਾ ਦਰਜ ਕਰਕੇ ਤਫ਼ਤੀਸ਼ ਅਮਲ ਚ ਚਲਾਈ ਜਾਂਦੀ ਜਾਊਗੀ ਬਾਕੀ ਇਹ ਆਇਡੈਂਟੀਫਾਈਡ ਹੈ ਮਦਾਈ ਵੀ ਆਇਡੈਂਟੀਫਾਈਡ ਹੈ ਔਰ ਮਰਤਕ ਜਿਹੜਾ ਉਹਦੇ ਬਾਰੇ ਪਤਾ ਲੱਗ ਗਿਆ ਔਰ ਜਿਹੜਾ ਦੋਚੀ ਹੈ ਬਹਾਦਰ ਸਿੰਘ ਉਹਦੇ ਬਾਰੇ ਵੀ ਸਾਨੂੰ ਇਨਫੋਰਮੇਸ਼ਨ ਮਿਲ ਗਈ ਅਸੀਂ ਜਲਦੀ ਅਰਾਊਂਡ ਅਪ ਵੀ ਕਰਾਂਗੇ ਔਰ ਜੋ ਕਾਇਦੇ ਅਨੁਸਾਰ ਬੰਦੀ ਕਾਰਵਾਈ ਉਹ ਵੀ ਕਰਾਂਗੇ ਅਸੀਂ ਇਹ ਰਿਸ਼ਤੇ ਦੇ ਵਿੱਚ ਚਾਚਾ ਭਤੀਜਾ ਲੱਗਦੇ ਸੀ ਸੁਣਨਾ ਚਾਹੇ ਇਹ ਹਾਂਜੀ ਬਹਾਦਰ ਸਿੰਘ ਤਾਇਆ ਲੱਗਦਾ ਸੀ ਨਵਦੀਪ ਸਿੰਘ ਦਾ ਨਵਦੀਪ ਸਿੰਘ ਦਾ ਉਹ ਇਹ ਜਿਹੜਾ ਜਿਹਨੇ ਗੋਲੀ ਮਾਰੀ ਉਹ ਐਨਆਰਆਈ ਹੈ ਬੰਦਾ ਉਹ ਵੀ ਹਾਂ ਪਤਾ ਲੱਗਾ ਜੀ ਉਹ ਵਾਰ-ਵਾਰ ਵਿਦੇਸ਼ਾ ਅਮਰੀਕਾ ਵਿੱਚ ਰਹਿੰਦਾ ਜੀ ਕਦਕ ਦਾ ਆਇਆ ਸੀ ਉਹ ਪਿਛਲੇ ਕਰੀਬ 2 ਕੁ ਮਹੀਨੇ ਦੀ ਗੱਲ ਹੈ ਵੀ ਉਦੋਂ ਬਾਹਰੋਂ ਆਇਆ ਤੇ ਪਿੰਡ ਵਿੱਚ ਲੰਦਾ ਫਿਲਹਾਲ ਪੁਲਿਸ ਵੱਲੋਂ ਇਸ ਪੂਰੇ ਮਾਮਲੇ 'ਚ ਪਰਚਾ ਦਰਜ ਕਰ ਲਿਆ ਗਿਆ ਅਤੇ ਮਾਮਲੇ ਦੀ ਤਫ਼ਤੀਸ਼ ਕੀਤੀ ਜਾ ਰਹੀ ਹੈ ਜੀ ਹਾਂ ਇੱਕ ਵਾਰ ਫਿਰ ਤੋਂ ਦੱਸਣਾ ਕਿ ਜ਼ਮੀਨ ਦੇ ਟੁਕੜੇ ਲਈ 90 ਕਿੱਲਾਂ ਦੇ ਮਾਲਕ ਤਾਏ ਨੇ ਆਪਣੇ ਹੀ ਭਤੀਜੇ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਦੋਵਾਂ ਵਿਚਾਲੇ ਜ਼ਮੀਨ ਨੂੰ ਲੈ ਕੇ ਤਕਰਾਰ ਚੱਲਦੀ ਸੀ ਅਤੇ ਸ਼ਨੀਵਾਰ ਸਵੇਰੇ ਜਦੋਂ ਦੋਵੇਂ ਖੇਤਾਂ ਵੱਲ ਗਏ ਤਾਂ ਇਹ ਝਗੜਾ ਵਾਧਾ ਹੋਇਆ ਹੱਥੋਂ ਪਾਈ ਤੱਕ ਆ ਪਹੁੰਚਿਆ ਜਿੱਥੇ ਗੁੱਸੇ ਵਿੱਚ ਆਏ ਤਾਏ ਨੇ ਆਪਣੇ ਹੀ ਭਤੀਜੇ ਦੇ ਸਿਰ ਵਿੱਚ ਗੋਲੀ ਮਾਰ ਦਿੱਤੀ ਗੱਲ ਰਿਪੋਰਟ ਸੈਂਟਰਲ ਪੰਜਾਬ ਟੀਵੀ